ਹਾਂਜੀ ਜੈਗਵਰ ਜੈ ਬਜੀਗਰ ਰਾਮ ਰਾਮ ਸੱਸੀ ਕਾ ਦੇਸ਼ੋ ਵਿਦੇਸ਼ੋ ਵਾਸਤੇ ਮਾਰੇ ਸਾਰੇ ਪਾਈਚਾਰਾ ਨੇ ਸੋ ਪਈਓ ਅੱਜ ਮੈਂ ਉਹ ਬੇਟੀ ਨਾਲ ਗੱਲ ਕਰਿਓ ਜੇ ਦੇਸ਼ੋ ਵਿਦੇਸ਼ੋ ਮੇ ਮਾਰੋ ਨਾਮ ਚਮਕਾਇਆ ਮਾਰੀ ਬਰਾਦਰੀ ਨਾਮ ਚਮਕਾਇਆ ਵਾਜੀ ਅਮਨਦੀਪ ਕੌਰ ਇਹ ਬੇਟੀ ਦਾ ਨਾਮ ਆ ਜੀ ਤੇ ਕਈ ਪਾਈਓ ਪੁੱਛੇ ਤਾਂ ਵੀ ਕੁਣੀ ਗੇਮੇ ਵਿੱਚ ਨਹੀਂ ਸਿਲੈਕਟ ਹੋਈ ਆਈ ਮਾਰੀ ਇੰਡੀਆ ਰ ਭਾਰਤ ਦੀ ਟੀਮੇ ਵਿੱਚ ਨਹੀਂ ਸਿਲੈਕਟ ਹੋਈ ਆਈ ਬੇਟੀ ਮਾਰ ਤੇ ਰਗਬੀ ਗੇਮ ਆ ਜੀ ਕੋ ਬਾਲ ਦਾ ਸਵਾਬ ਨੇ ਲੈ ਕੇ ਜਿਹਨੇ ਦੌੜਾਈ ਮੋਸਟਲੀ ਤੁਸੀਂ ਦੇਖਿਆ ਹੋਣਾ ਬਾਹਰ ਗੋਰੀਵਰੀ ਗੇਮੇ ਸੋ ਇਹ ਨੀਚੇ ਮੈਂ ਸਾਰੀ ਵੀਡੀਓ ਤੇ ਫੋਟੋ ਸਾਰੀ ਸ਼ੇਅਰ ਕਰੀਆਂ ਬੇਟੀ ਦੀ ਸੋ ਸਾਰੇ ਸਮਾਜ ਨੇ ਬੇਨਤੀ ਆ 21 ਅਕਤੂਬਰ ਨੇ ਮੁਹਾਲੀ ਤੋਂ ਸਵੇਰਾ 7:30 ਇਹਨਰ ਜਨੂ ਕਾਫਲਾ ਨਿਕਲੀ ਆ ਤੇ ਸਰਹੰਦੇਰ ਮੇਂ ਫਤਿਹਗੜ ਜ਼ਿਲ੍ਹੇ ਰਮੇਂ ਜਿਹੜਾ ਗਾਮ ਪੜਾ ਧੀਰਪੁਰ ਮਾਰਾ ਪੇੜੋ ਜਣੋ ਗਵਰਨਰਾ ਧੀਰਪੁਰ ਉਥਾਏ ਬੇਟੀ ਨੂੰ ਨਿੱਕੋ ਸਵਾਗਤ ਕਰਦੇ ਜੀ ਤੇ ਸਾਰੀ ਬਰਾਦਰੀ ਨੇ ਬੇਨਤੀ ਹੈ ਜੀ ਹਮ ਹਮ ਅੱਗੇ ਪਹੁੰਚੋ ਤੇ ਬੇਟੀ ਦੇ ਅਸ਼ੀਰਵਾਦ ਦਿਓ ਤੇ ਹੋਸਲਾ ਅਫਜਾਈ ਕਰੋ ਜੀ ਜੈਕਾਰ ਜੈ ਬਜੀਗਰ ਜੀ